ਦੇਖੋ, ਹੁਣ ਇਹ ਇਦੂੰ ਵੱਧ ਕੀ ਇਹਦਾ ਕੀ ਸੂਰਜ ਨੂੰ ਚਾਨਣਾ ਰੋਸ਼ਨੀ ਦਿਖਾਉਣ ਵਾਲੀ ਗੱਲ ਆ। ਇਦੂੰ ਅੱਗੇ ਕੀ ਹੋਊਗਾ? ਜਦੋਂ ਕਾਂਗਰਸ ਛੱਡੀ ਤਾਂ ਉਦੋਂ ਕਿਸੇ ਕਾਂਗਰਸੀਏ ਨੂੰ ਨਹੀਂ ਪਤਾ ਲੱਗਣ ਦਿੱਤਾ। ਹੁਣ ਕੁਰਸੀ ਦਾ ਹੀ ਸਾਰਾ ਖੇਡ ਸੀਗਾ, ਕੁਰਸੀ ਲਈ ਤੇ ਭਾਜਪਾ 'ਚ ਚਲੇ ਗਏ। ਦੇਖੋ, ਕੇਂਦਰ ਦੀ ਸਰਕਾਰ ਨੇ Arvind Kejriwal ਦਾ ਤਾਂ ਅਸਲ ਦੇ ਵਿੱਚ ਜੇ ਸਹੀ ਗੱਲ ਦਾ ਨਿਚੋੜ ਕੱਢੀਏ ਤਾਂ ਮੋਦੀ ਨੂੰ ਖੌਫੀਆ ਹੀ ਇੱਕੋ ਬੰਦੇ ਦਾ ਖਾ ਰਿਹਾ ਵਾ, Arvind Kejriwal ਦਾ। ਉਹ ਚਾਹੁੰਦਾ ਵਾ ਵੀ ਕਿਸੇ ਤਰੀਕੇ ਇੱਕੋ ਹੀ ਬੰਦੇ ਨੂੰ ਦੇਸ਼ ਦੇ ਵਿੱਚ, ਇੱਕੋ ਹੀ ਬੰਦਾ ਜਿਹੜਾ ਮੇਰੇ ਕਿਸੇ ਵੇਲੇ ਵੀ ਮੈਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਲਾਹ ਸਕਦਾ, ਉਹਦਾ ਨਾਮ ਹੈ Arvind Kejriwal. ਉਹ ਕੰਮ ਕਰ ਰਿਹਾ, ਚਾਹੇ ਉਹਨੂੰ ਅੰਦਰ ਰੱਖਿਆ ਹੋਇਆ ਇਹਨਾਂ ਲੋਕਾਂ ਨੇ। ਸੁਪਰੀਮ ਕੋਰਟ ਨੂੰ ਵੀ ਪਤਾ, ਮਾਨਯੋਗ ਕੋਰਟ ਨੇ ਵੀ ਤਾਂ ਹੀ ਕਿਹਾ ਵਾ, ਉਹਨਾਂ ਨੂੰ ਵੀ ਪਤਾ ਵਾ ਵੀ ਇਹ ਤਾਨਾਸ਼ਾਹੀ ਜਿਹੜੀ ਕੇਂਦਰ ਦੀ ਸਰਕਾਰ ਆ, ਇਹ ਇਸ ਟਾਈਮ ਤਾਨਾਸ਼ਾਹੀ ਕਰ ਰਹੀ ਆ। ਜਿਹੜੀਆਂ ਸਟੇਟਾਂ ਦੇ ਵਿੱਚ ਇਹਨਾਂ ਦਾ ਰਾਜ ਨਹੀਂ ਗਾ, ਉਸੇ ਸਟੇਟਾਂ ਦੇ ਬੰਦਿਆਂ ਨੂੰ ਵੀ ਤੇ ਉਸੇ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਵੀ, ਉਹਨਾਂ ਦੇ ਹੀ ਮੰਤਰੀਆਂ ਨੂੰ ਫੜ ਕੇ ਆਪਣੀਆਂ ਏਜੰਸੀਆਂ ਤੇ ਲਾ ਲਓ, ਮਿਸਯੂਜ਼ ਕਰਕੇ, ਔਰ ਭਾਜਪਾ ਅੱਜ ਇਹ ਕੰਮ ਨੂੰ ਜਿਹੜਾ ਅੰਜਾਮ ਦੇ ਰਹੀ ਆ। ਪਰ ਉਹਨੂੰ ਇਹ ਨਹੀਂ ਪਤਾ ਵੀ Arvind Kejriwal ਇਕੱਲਾ ਇੱਕ ਨਾਮ ਦਾ Arvind Kejriwal ਨਹੀਂ ਗਾ, ਉਹਦਾ ਹਿੰਦੁਸਤਾਨ ਦੇ ਬੱਚੇ ਬੱਚੇ ਚ ਅੱਜ ਹਰ ਬੰਦਾ Arvind Kejriwal ਬਣ ਕੇ ਔਰ Arvind Kejriwal ਦੀ ਗੱਲ ਨੂੰ ਨਾਲ ਲੈ ਕੇ ਕੰਮ ਕਰ ਰਿਹਾ ਵਾ। ਕਿੰਨੀ ਕੁ ਦੇਰ ਇਹ ਬੰਦੇ ਰੋਕੂਗੇ? ਐਂਡ ਤਾਂ ਦੇਖ ਲਿਓ ਤੁਸੀਂ, ਇਹੀ Arvind Kejriwal ਇੱਕ ਦਿਨ ਮੋਦੀ ਵਾਲੀ ਕੁਰਸੀ ਤੇ ਬੈਠਾ ਹੋਊਗਾ। ਦੇਖੋ, ਆਮ ਆਦਮੀ ਪਾਰਟੀ ਦੇ ਹੁਣ ਚਾਹੇ ਕਿਸੇ ਵੀ ਸਿਆਸੀ, ਜਿਹੜਾ ਮੋਦੀ ਦੇ ਖਿਲਾਫ ਬੋਲਦਾ, ਉਹਨੂੰ ਕਿਸੇ ਏਜੰਸੀ ਦਾ, ਈਡੀ ਦਾ, ਸੀਬੀਆਈ ਦਾ, ਏਜੰਸੀਆਂ ਦਾ ਮਿਸਯੂਜ਼ ਕਰਕੇ ਜਦੋਂ ਭਾਜਪਾ 'ਚ ਕੋਈ ਚਲੇ ਜਾਂਦਾ, ਉਦੋਂ ਪਾਕ ਸਾਫ ਹੋ ਜਾਂਦਾ। ਜਿੰਨੀ ਦੇਰ ਆਮ ਆਦਮੀ ਪਾਰਟੀ 'ਚ ਆ, ਉਨੀ ਦੇਰ ਉਹ ਦੋਸ਼ੀ ਆ, ਉਹ ਕਰਪਸ਼ਨ ਕਰਦਾ। ਸਾਡੇ ਦਾ ਕਰਪਸ਼ਨ ਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਕਿ ਪਹਿਲਾ ਮੁੱਖ ਮੰਤਰੀ ਆ ਜਿਹੜਾ ਬੰਦੇ ਨੇ ਆਪਣੇ ਐਮਐਲਏਆਂ ਨੂੰ, ਆਪਣੇ ਮੰਤਰੀਆਂ ਨੂੰ ਫੜ ਕੇ ਕਰਪਸ਼ਨ 'ਚ ਅੰਦਰ ਕੀਤਾ ਵਾ। ਇਹਨਾਂ ਤਰ੍ਹਾਂ ਨਹੀਂ ਲੋਕਾਂ ਤਰ੍ਹਾਂ ਵੀ ਏਜੰਸੀਆਂ ਦਾ ਮਿਸਯੂਜ਼ ਕਰੋ। ਦੂਜੀਆਂ ਪਾਰਟੀਆਂ 'ਚ ਪਹਿਲਾਂ ਕਹੋ ਕਰੋੜਾਂ ਰੁਪਏ ਦਾ ਘਪਲਾ ਕੀਤਾ, ਜਦੋਂ ਭਾਜਪਾ ਜੁਆਇਨ ਕਰ ਲੈਣ ਉਦੋਂ ਵਾਸ਼ਿੰਗ ਮਸ਼ੀਨ 'ਚ ਚਿੱਟੇ ਕੱਪੜੇ ਤਰ੍ਹਾਂ ਸਾਫ਼ ਹੋ ਕੇ ਆ ਜਾਂਦੇ ਆ।
ਸਰ, ਇਹ ਕੰਮ ਕਰ
ਦੇਖੋ, ਗੱਲਾਂ ਨਾਲ ਤਾਂ ਬਹੁਤ ਪ੍ਰੋਜੈਕਟ, ਉਹ ਤਾਂ ਬੁਲਟ ਟ੍ਰੇਨਾਂ ਵੀ ਚਲਾਉਣ ਲੱਗ ਪਿਆ ਸੀ ਇਲੈਕਸ਼ਨ ਤੋਂ ਪਹਿਲਾਂ।
ਇਹ ਜਿਹੜੀਆਂ ਹੁਣ ਬੁਲਟ ਟ੍ਰੇਨਾਂ ਹੁਣ ਰਾਜਸਥਾਨ ਲੈ ਗਿਆ, ਉੱਥੇ ਵੀ ਨਾ ਡੱਕਾ 10 ਸਾਲ ਇੱਥੇ ਤੋੜਿਆ ਸੀ ਬਿੱਟੂ ਜੀ ਨੇ, ਨਾ ਰਾਜਸਥਾਨ ਦੇ ਲੋਕਾਂ ਲਈ ਤੋੜਨਾ ਕੋਈ। ਇਹਨਾਂ ਲੋਕਾਂ ਨੂੰ ਤਾਂ ਸਿਆਸਤ ਸੋਨੇ ਦਾ ਚਮਚ ਲੈ ਕੇ ਮਿਲੀ ਹੋਈ ਆ, ਇਹ ਉਹਦੇ ਕਰਕੇ ਹੀ ਕਰਦੇ ਆ। ਕੋਈ ਜ਼ਮੀਨੀ ਲੈਵਲ ਤੇ ਕੰਮ ਨਾ ਹੁਣ ਤੱਕ ਕੀਤਾ ਇਹਨਾਂ ਨੇ, ਨਾ ਅੱਗੇ ਉਹ ਕਰਨਾ ਵਾ। ਦੇਖੋ ਹੁਣ ਇਹ ਇਦੂ ਵੱਧ ਕੀ ਇਹਦਾ ਕੀ ਸੂਰਜ ਨੂੰ ਚਾਨਣਾ ਰੋਸ਼ਨੀ ਦਿਖਾਉਣ ਵਾਲੀ ਗੱਲ ਆ। ਇਦੂ ਅੱਗੇ ਕੀ ਹੋਊਗਾ? ਜਦੋਂ ਕਾਂਗਰਸ ਛੱਡੀ ਤਾਂ ਉਦੋਂ ਕਿਸੇ ਕਾਂਗਰਸੀਏ ਨੂੰ ਨਹੀਂ ਪਤਾ ਲੱਗਣ ਦਿੱਤਾ। ਹੁਣ ਕੁਰਸੀ ਦਾ ਹੀ ਸਾਰਾ ਖੇਡ ਸੀਗਾ, ਕੁਰਸੀ ਲਈ ਤੇ ਭਾਜਪਾ 'ਚ ਚਲੇ ਗਏ। ਦੇਖੋ Raja Warding ਹੋਵੇ, ਇਹ ਹੋਵੇ, ਇਹਨਾਂ ਲੋਕਾਂ ਦੀਆਂ ਸਿਆਸਤਾਂ ਜਿਹੜੀਆਂ ਨੇ ਸਿਰਫ ਵੋਟਾਂ ਦੀਆਂ ਰਾਜਨੀਤੀਆਂ ਨੇ, ਇਹਨਾਂ ਨੇ ਹੋਰ ਕੁਝ ਨਹੀਂ ਕਰਨਾ। ਪਹਿਲਾਂ ਉਹ ਗਿੱਦੜਬਾਹੇ ਦੇ ਲੋਕਾਂ ਨੂੰ ਏਦਾਂ ਹੀ ਧੋਖੇ 'ਚ ਰੱਖ ਕੇ ਲੁਧਿਆਣੇ ਆ ਗਿਆ, ਹੁਣ ਲੁਧਿਆਣੇ ਦੇ ਲੋਕਾਂ ਨੂੰ ਠੱਗਿਆ ਤਾਂ ਹੁਣ ਦਿੱਲੀ ਜਾ ਬੈਠੇ। ਇਹਨਾਂ ਲੋਕਾਂ ਨੇ 4.75 ਸਾਲ ਬਾਅਦ ਹੀ ਲੋਕਾਂ 'ਚ ਆਉਣਾ ਹੁੰਦਾ, ਇਹਨਾਂ ਨੇ ਕੋਈ ਲੋਕਾਂ ਤੋਂ ਵੋਟਾਂ ਮੰਗਣੀਆਂ ਤੇ ਵੋਟਾਂ ਤੋਂ ਬਾਹਰ ਨਹੀਂ ਦੇਖਣਾ। ਦੇਖੋ ਅਫਸਰਾਂ ਦੀ ਜਿਹੜੀ ਡਿਊਟੀ ਬਣਦੀ ਆ, ਆਮ ਲੋਕਾਂ ਦੇ, ਆਮ ਪਬਲਿਕ ਦੇ ਪੈਸਿਆਂ ਦੇ ਨਾਲ ਉਹਨਾਂ ਨੂੰ ਤਨਖਾਹ ਮਿਲਦੀ ਆ, ਲੋਕ ਟੈਕਸ ਭਰਦੇ ਆ ਤਾਂ ਅਫਸਰਾਂ ਨੂੰ ਤਨਖਾਹ ਮਿਲਦੀ ਆ। ਪਰ ਅਫਸਰਸ਼ਾਹੀ ਹੁਣ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਅਫਸਰ ਕੋਈ ਇਹ ਨਾ ਸੋਚੇ ਜਿਹੜਾ ਬੰਦਾ ਆਪਣੇ ਮੰਤਰੀਆਂ ਨੂੰ ਜਾਂ MLA ਨੂੰ ਨਹੀਂ ਕਰਪਸ਼ਨ ਦੇ ਵਿੱਚ ਮਾਫ ਕਰਦਾ, ਤੇ ਕੋਈ ਅਫਸਰ ਇਹ ਨਾ ਸੋਚੇ ਵੀ ਮੈਨੂੰ ਕਿਤੇ ਮਾਫੀ ਵਾਲੇ ਕਾਗਜ਼ਾਂ 'ਚ ਪਾਇਆ ਜਾਊਗਾ। ਜਿਹੜਾ ਅਫਸਰ ਕਰਪਸ਼ਨ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਉਹਦੀ ਜਗ੍ਹਾ ਦਿਖਾਈ ਜਾਊਗੀ।
ਸਰ, ਕੁਲਤਾਰ ਸਿੰਘ ਸੰਧਵਾਂ ਹੁਕਮਾਨ।
ਤੁਸੀਂ ਇਹ ਤਾਂ ਦੇਖੋ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ 'ਚ ਤੇ ਆਮ ਆਦਮੀ ਦੇ ਵਰਕਰ 'ਚ ਕਿੰਨੀ ਜਾਨ ਆ ਜਿਹੜੀ ਅਫਸਰਾਂ ਦੇ ਨਾਲ ਵੀ ਸਿੱਧੀ ਲੜਾਈ ਲੜਨ ਨੂੰ ਤਿਆਰ ਆ। ਇਹ ਲੋਕਾਂ ਦੀ ਦਿੱਤੀ ਹੋਈ ਪਾਵਰ ਆ। ਅਫਸਰ ਕੋਈ ਕਾਂਗਰਸ ਭਾਜਪਾ ਅਕਾਲੀਆਂ ਤਰ੍ਹਾਂ ਨਹੀਂ, ਇਹ ਆਮ ਆਦਮੀ ਪਾਰਟੀ ਤੇ ਆਮ ਬੰਦਿਆਂ ਦੀ ਬਣਾਈ ਹੋਈ ਸਰਕਾਰ ਆ। ਚਾਹੇ ਕੋਈ ਜਿੱਡਾ ਮਰਜ਼ੀ ਅਫਸਰ ਹੋਵੇ, ਜਿਹੜਾ ਕਰਪਸ਼ਨ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਵੀ ਉਹਦੀ ਜਗ੍ਹਾ ਦਿਖਾਈ ਜਾਊਗੀ। ਜਿਹੜਾ ਕੋਈ ਕਿਸੇ ਦਾ ਕੰਮ ਹੋਣ ਵਾਲਾ ਪਬਲਿਕ ਦਾ, ਕਿਉਂ ਨਹੀਂ ਅਫਸਰ ਕਰੂਗੇ ਬਈ? ਪਬਲਿਕ ਦੇ ਪੈਸਿਆਂ ਨਾਲ ਤਨਖਾਹ ਲੈਂਦੇ ਹਾਂ ਆਪਾਂ, ਅਫਸਰ ਦੀ ਡਿਊਟੀ ਬਣਦੀ ਆ, ਅਫਸਰ ਆਪਣੀ ਜਗ੍ਹਾ ਤੇ ਕੰਮ ਕਰੂਗਾ। ਦੇਖੋ ਗੱਲ ਸੁਣ ਲਓ, ਕੈਬਨਿਟ ਮੰਤਰੀ ਹੋਵੇ ਚਾਹੇ ਇੱਕ ਵਿਧਾਇਕ ਹੋਵੇ, ਜਿਹੜਾ ਅਫਸਰ ਆਪਣੀ ਕੁਰਸੀ ਤੇ ਬਹਿ ਕੇ ਜਨਤਾ ਦਾ ਕੰਮ ਨਹੀਂ ਕਰੂਗਾ, ਲੋਕਾਂ ਦਾ ਕੰਮ ਨਹੀਂ ਕਰੂਗਾ, ਉਹਨੂੰ ਕੁਰਸੀ ਤੇ ਬਹਿਣ ਦਾ ਹੱਕ ਨਹੀਂ ਹੈਗਾ। ਜਿਹੜਾ ਕੁਰਸੀ ਤੇ ਬਹਿ ਕੇ ਕਰਪਸ਼ਨ ਕਰੂਗਾ ਉਹਨੂੰ ਉਹਦੀ ਜਗ੍ਹਾ ਦਿਖਾਈ ਜਾਊਗੀ।